ਹਾਂਜੀ, Pind kale ke blouse, ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੂਗਾ। ਤੇ ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਖੀਨ ਖਾਬ ਸੂਟਾਂ ਦੀ, ਤੇ ਇਹਨਾਂ ਚੋਂ ਕੋਈ ਪਸੰਦ ਹੋਵੇ ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਆਦਿ ਬੁੱਕ ਕਰਵਾ ਸਕਦੇ ਆ। ਤੇ ਬਸ ਖੀਨ ਖਾਬ ਦੇ ਸੂਟ ਆਪਾਂ ਤੁਹਾਨੂੰ ਸਾਰੇ ਦਿਖਾਤੇ ਆ, ਤੇ ਹੁਣ ਆਪਾਂ ਇਹ ਤੋਂ ਬਾਅਦ ਚ ਜਾਂ ਲੈ ਕੇ ਆਏ ਜਾਂ ਮੰਗਵਾਏ ਆਪਾਂ ਫਿਰ ਦਿਖਾਵਾਂਗੇ, ਜਾਂ ਕੋਈ ਹੋਰ ਵੈਰਾਈਟੀ ਲੈ ਕੇ ਆਵਾਂਗੇ। ਜੇ ਕੋਈ ਮੇਰੀ ਭੈਣ ਨੇ ਡਿਮਾਂਡ ਕੀਤੀ ਫਿਰ ਆਪਾਂ ਥੋੜ੍ਹੇ ਬਹੁਤੇ ਲੈ ਆਵਾਂਗੇ। ਅੱਜ ਆਪਾਂ ਖੀਨ ਖਾਬ ਦੀ ਵੀਡੀਓ ਤੇ ਆਪਾਂ ਐਂਡ ਕਰ ਦਿੰਦੇ ਹਾਂ, ਕਿਉਂਕਿ ਤੁਹਾਨੂੰ ਦੱਸਿਆ ਸੀ ਵੀ ਆਪਾਂ ਇੱਕ ਇੱਕ ਸੂਟ ਤੇ ਕਾਫੀ ਸੂਟ ਦੇ ਉਹਨਾਂ ਨੇ ਕਰ ਦਿੱਤੇ ਆਪਾਂ ਨੂੰ, ਕੋਈ ਡਾਰਕ ਕੋਈ ਲਾਈਟ ਹੈ ਨਾ, ਇੱਕ ਤਰ੍ਹਾਂ ਦੇ। ਤੇ ਆਪਾਂ ਕੁਛ ਤੁਹਾਨੂੰ ਦਿਖਾਤੇ, ਤੇ ਕੁਛ ਆਪਣੀ ਸੇਲ ਹੋ ਗਈ, ਕੁਛ ਔਨਲਾਈਨ ਭੈਣਾਂ ਨੇ ਮੰਗਾ ਲਏ, ਕੁਛ ਆਪਣੇ ਲੋਕਲ ਲੈ ਜਾਂਦੀ ਆ। ਤੇ ਲਓ ਜੀ, ਆਪਾਂ ਹੁਣ ਤੁਹਾਨੂੰ ਦਿਖਾਉਣੀ ਆ। ਪਹਿਲਾਂ ਤਾਂ ਤੁਹਾਨੂੰ ਦਿਖਾਉਣੀ ਆ ਜੀ ਆਹ ਮੋਰ ਪੰਖੀ ਆ, ਜਾਂ ਜਿਹੜਾ ਆਪਾਂ ਤੁਹਾਨੂੰ ਉਹ ਮੋਰ ਪੰਖੀ ਦਿਖਾਇਆ ਸੀ, ਉਹਦਾ ਤੇ ਇਹਦਾ ਥੋੜ੍ਹਾ ਜਿਹਾ ਫਰਕ ਆ। ਉਹ ਆਪਣੇ ਨਾ ਕੱਲ੍ਹ ਕੋਈ ਲੈ ਗਿਆ ਲੋਕਲ ਹੀ, ਮੈਂ ਤੁਹਾਨੂੰ ਦਿਖਾਉਣਾ ਸੀ, ਉਹ ਥੋੜ੍ਹਾ ਜਿਹਾ ਫਰਕ 'ਚ ਲੱਗਦਾ ਵਾ। ਖਣੀ ਤਾਂ ਉਹ ਡਾਰਕ ਆ ਤੇ ਖਣੀ ਇਹ ਡਾਰਕ ਆ, ਹੈਗਾ ਥੋੜ੍ਹਾ ਜਿਹਾ ਫਰਕ ਹੈ, ਮੋਰ ਪੰਖੀ ਆ ਜਿਹੀ ਆ ਇਹ। ਬਸ ਇਹ ਆਪਣੇ ਕੋਲ ਸਿੰਗਲ ਸਿੰਗਲ ਪੀਸ ਰਹਿ ਗਏ ਹੁਣ। ਲਓ, ਦੁਪੱਟੇ ਆਪਣੇ ਕੋਲੇ ਪਹੁੰਚ ਗਏ, ਆਪਾਂ ਦੁਪੱਟਿਆਂ ਦੀ ਵੀਡੀਓ ਕੱਲ੍ਹ ਨੂੰ ਪਾਵਾਂਗੇ ਬਸ, ਕਿਉਂਕਿ ਅੱਜ ਆਪਣੇ ਕੋਲੇ ਐਂਡ ਆਪਾਂ ਖੀਨ ਖਾਬ ਦਾ ਕਰ ਦਿੱਤਾ, ਫਿਰ ਆਪਾਂ ਕੋਈ ਹੋਰ ਵੈਰਾਈਟੀ ਮੰਗਵਾਵਾਂਗੇ। ਤੇ ਖੀਨ ਖਾਬ ਦੇ ਆਪਾਂ ਬਸ ਇੰਨੇ ਸੀਗੇ ਤੇ ਆਪਾਂ ਤੁਹਾਨੂੰ ਦਿਖਾਤੇ। ਤੇ ਦੁਪੱਟੇ ਆਪਣੇ ਕੋਲੇ ਪਹੁੰਚ ਗਏ, ਦੁਪੱਟੇ ਆਪਾਂ ਸਵੇਰੇ ਦਿਖਾਵਾਂਗੇ। ਮੈਂ ਕਿਹਾ ਚਲੋ ਜਿਹੜੇ ਇਹਨਾਂ 'ਚ ਕੋਈ ਇੱਕ ਦੋ ਪੀਸ ਜਿਹੜੇ ਰਹਿ ਗਏ ਵੀ ਤੁਹਾਨੂੰ ਦਿਖਾ ਦਿੰਦੀ ਹਾਂ, ਕੋਈ ਤੁਹਾਨੂੰ ਇਹਨਾਂ 'ਚ ਪਸੰਦ ਹੋਏ ਤੁਸੀਂ ਮੰਗਵਾ ਸਕਦੇ। ਲਓ ਜੀ ਦੇਖੋ, ਬਹੁਤ ਸੋਹਣਾ ਗਾਜਰੀ ਕਲਰ ਆ, ਕਿਉਂਕਿ ਇੱਕ ਦੇ ਵਿੱਚ ਕੋਈ ਇਹਦੇ 'ਚ ਡਾਰਕ ਆ ਗਿਆ, ਕੋਈ ਲਾਈਟ ਆ ਗਿਆ, ਆਏਂ ਜੀ ਵੈਸੇ ਮਿਕਸ ਜਿਹੇ ਕਰਕੇ ਉਹਨਾਂ ਨੇ ਚਲੋ ਆਪਾਂ ਨੂੰ ਵੈਰਾਈਟੀ ਬਣਾਤੀ। ਦੇਖੋ ਇਹ ਆਪਾਂ ਤੁਹਾਨੂੰ ਸਾਰੇ ਉਹ 5 ਮੀਟਰ ਦਾ ਸੂਟ ਹੀ ਦਿਖਾਵਾਂਗੇ। ਇਹਨਾਂ ਨਾਲ ਪਲੇਨ ਸਲਵਾਰਾਂ ਨਿਕਲਣੀਆਂ ਉਹਨਾਂ ਨੇ। ਲਓ ਥੋੜ੍ਹਾ ਜਿਹਾ ਆਪਾਂ ਕੈਮਰਾ ਤੇ ਇੱਧਰਲੀ ਸਾਈਡ ਕਰ ਲਿਆ, ਥੋੜ੍ਹਾ ਜਿਹਾ ਲੱਗਦਾ ਜਿਵੇਂ। ਲਓ ਬਹੁਤ ਸੋਹਣਾ ਪਾਰਟੀ ਵੇਅਰ ਸੂਟ ਆ, ਲਾਈਨਿੰਗ ਵਾਲੇ ਸੂਟ ਨੇ ਸਾਰੇ। ਦੁਪੱਟੇ ਆਪਣੇ ਕੋਲ ਬਹੁਤ ਕਾਫੀ ਪਹੁੰਚ ਗਏ ਦੁਪੱਟੇ। ਦੁਪੱਟੇ ਤੁਹਾਨੂੰ ਦਿਖਾਵਾਂਗੇ ਤੁਹਾਨੂੰ। ਤੇ ਮੈਂ ਕਿਹਾ ਚਲੋ ਆਪਾਂ ਅੱਜ ਇਹਨਾਂ ਦੇ ਐਂਡ ਕਰ ਦਈਏ, ਤਾਂ ਹੀ ਤੁਹਾਨੂੰ ਦਿਖਾਏ ਸੀ। ਲਓ ਜੀ, ਦੇਖੋ। ਲਓ ਜੀ, ਇਹ ਕਲਰ ਤੁਸੀਂ ਦੇਖ ਹੀ ਲਿਆ ਹੈ ਨਾ, ਗਾਜਰੀ ਜਿਹਾ ਕਲਰ ਹੈ ਇਹ, ਗਾਜਰੀ ਜਾਂ ਪਤਾ ਨਹੀਂ ਕੀ, ਗਾਜਰੀ ਨਹੀਂ ਹੈਗਾ ਇਹ, ਪਰਪਲ ਜਿਹੀ ਸ਼ੇਡ ਆ ਜਾਂਦੀ ਆ। ਲਓ ਜੀ, ਹਜੇ ਵੀਡੀਓ ਤਾਂ ਆਪਣੇ ਕੋਲੇ ਕਾਫੀ ਬਣਾਉਣ ਵਾਲੀਆਂ, ਬੂਟਾਂ ਦੀਆਂ ਬਣਾਉਣ ਵਾਲੀਆਂ ਸੀਗੀਆਂ, ਉਹ 'ਚ ਵੀ ਡੇਲੀ ਸੇਲ ਹੋ ਜਾਂਦੀ ਆਪਣੇ ਕੋਲੇ ਘਰ ਹੀ। ਲਓ ਜੀ, ਆਹ ਮਹਿੰਦੀ ਕਲਰ ਆ ਗਿਆ, ਬਹੁਤ ਸੋਹਣਾ ਮਹਿੰਦੀ। ਮਹਿੰਦੀ 'ਚ ਡਾਰਕ ਲਾਈਟ ਜਿਹੇ ਵੀ ਸੀਗੇ। ਲਓ ਦੇਖੋ, ਇਹ ਨਾ ਕੀਨ ਖਾਬ ਦੇ ਵਿੱਚ ਕਿਸ ਤਰ੍ਹਾਂ ਡਿਜ਼ਾਈਨ ਇੱਕੋ ਜਿਹੇ ਜ਼ਿਆਦਾ ਆਉਂਦੇ ਹੁੰਦੇ ਆ, ਥੋੜ੍ਹਾ ਜਿਹਾ ਫਲਾਵਰਾਂ ਦਾ ਫਰਕ ਹੋਊਗਾ। ਇਹ ਫਲਾਵਰਾਂ ਦਾ ਫਰਕ ਵੀ ਤੁਹਾਨੂੰ ਮੈਂ ਦਿਖਾ ਦਿੰਦੀ ਕਿੱਦਾਂ ਹੋਊਗਾ। ਜ਼ਿਆਦਾ ਨਹੀਂ ਪਤਾ ਲੱਗਦਾ ਇਹ। ਦੇਖੋ ਜਿੱਦਾਂ ਨਾ ਆਹ ਫਲਾਵਰ ਆ ਜਿਹੜੇ ਸਭ, ਆਹ ਡਿਜ਼ਾਈਨ ਆ, ਆਹ ਬਲੂ ਦਾ ਵੀ ਇੱਕੋ ਜਿਹਾ ਡਿਜ਼ਾਈਨ ਆ। ਦੇਖੋ, ਇਹ ਨਿਰਖੇ ਜਿਹੇ ਤੋਂ ਪਤਾ ਲੱਗਦਾ, ਵੈਸੇ ਤਾਂ ਉਹ ਨਹੀਂ ਪਤਾ ਲੱਗਦਾ ਹੈਗਾ। ਜਿਵੇਂ ਇਹਦੇ ਵਿੱਚ ਵੀ ਪਾਨ ਪੱਤੇ ਵੀ ਆ ਗਏ, ਇਹਦੇ 'ਚ ਵੀ ਪਾਨ ਪੱਤੇ ਆ, ਵਿੱਚ ਫਲਾਵਰ ਵੀ ਆ। ਹਾਂ, ਫਲਾਵਰ, ਹਾਂ, ਜਿਵੇਂ ਤੂਤ ਦੇ ਪੱਤੇ ਆ ਜਾਂਦਾ ਡਿਜ਼ਾਈਨ ਹੁੰਦਾ ਇਹਦੇ ਵਿੱਚ ਵੀ। ਦੇਖੋ ਸੇਮ ਇੱਕ ਨਹੀਂ, ਇਹਨਾਂ ਦੇ ਕਲਰ ਦੇ ਫਰਕ ਨਹੀਂ ਆਏ, ਨਿਰਖੇ ਤੋਂ ਪਤਾ ਲੱਗਦਾ ਵਾ। ਦੇਖੋ, ਇਹਨਾਂ ਦੇ ਕਾਫੀ ਪਏ ਆ ਹਜੇ ਸੂਟ ਆਏ, ਤਿੰਨ ਨਹੀਂ ਹੈਗੇ, ਤਿੰਨ ਤਾਂ ਵੈਸੇ ਤੁਹਾਨੂੰ ਮੈਂ ਸਿੰਗਲ ਸਿੰਗਲ ਦਿਖਾਏ ਆ। ਦੇਖੋ ਆਹ ਅਲੱਗ ਦਾ, ਦੇਖੋ ਇਹ ਅਲੱਗ ਤੋਂ ਆ, ਕਿੰਨਾ ਫਰਕ ਇਹਦੇ ਵਿੱਚ। ਇਹ ਫਲਾਵਰ ਆ, ਇਹਦੇ ਵਿੱਚ ਨਹੀਂ ਹੈਗੀ ਉਹ ਪੱਤੇ ਜਿਹੇ, ਦਰਖਤ ਦੇ ਪੱਤੇ ਜਿਹੇ ਦਾ ਡਿਜ਼ਾਈਨ ਇਹਦੇ 'ਚ ਨਹੀਂ ਹੈਗਾ ਕਾ। ਇਹ 'ਚ ਫਲਾਵਰਾਂ ਦਾ ਕਿ ਹੈਗਾ ਇਹਦੇ ਵਿੱਚ ਵੀ? ਨਹੀਂ ਹੈਗਾ ਭਾਈ, ਛੋਟੇ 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 ਵਿੱਚ ਹੈਗੇ। ਹਾਂ, ਨਹੀਂ ਨਹੀਂ, ਨਿਰਖੇ ਜਿਹੇ ਤੋਂ ਪਤਾ ਲੱਗ ਜਾਂਦਾ, ਉੱਦਾਂ ਨਹੀਂ ਪਤਾ ਲੱਗਦਾ ਹੈਗਾ। ਲਓ ਜੀ, ਬਹੁਤ ਸੋਹਣਾ ਮਹਿੰਦੀ, ਸਾਰਾ 5 ਮੀਟਰ ਸੂਟ। ਲਓ ਜੀ, ਇਹਨਾਂ 'ਚੋਂ ਤੁਹਾਨੂੰ ਕੋਈ ਵੀ ਪਸੰਦ ਹੋਵੇ, ਸਕਰੀਨਸ਼ਾਟ ਤੁਸੀਂ ਲੈ ਸਕਦੇ ਆ ਤੇ ਕਨੈਕਟ ਨੰਬਰ ਤੁਹਾਨੂੰ ਪਤਾ ਵੀ ਆਪਣਾ ਸਕਰੀਨ ਦੇ ਉੱਪਰ ਦਿੱਤਾ ਹੁੰਦਾ ਵਾ। ਤੇ ਇਹਦੇ ਵਿੱਚ ਤੁਹਾਨੂੰ ਕਾਫੀ ਮਿਲ ਜਾਣਗੇ, ਜਿਵੇਂ ਮਹਿੰਦੀ ਦੇ ਵਿੱਚ ਵੀ ਹੈਗੀ ਆ ਕਿ ਮਹਿੰਦੀ ਦੇ ਵਿੱਚ ਵੀ ਤੁਹਾਨੂੰ ਮਿਲ ਜਾਣਗੇ। ਇਹਨਾਂ 'ਚ ਵੀ ਤੁਹਾਨੂੰ ਕਾਫੀ ਕੁ ਰੰਗ ਮਿਲ ਜਾਣਗੇ, ਜਿੰਨੇ ਤੁਸੀਂ ਕਹੋ ਆਪਾਂ ਘੱਲ ਦਾਂਗੇ। ਕਿਉਂਕਿ ਇਹਦੇ ਨਾਲ ਦੀ ਜਿਵੇਂ ਹੁਣ ਮਹਿੰਦੀ ਆ, ਇਹਦੇ 'ਚ ਡਾਰਕ ਵੀ ਆ, ਲਾਈਟ ਵੀ ਸੀਗੇ ਨਾ। ਲਓ ਜੀ, ਵੀਡੀਓ ਦਾ ਆਪਾਂ ਹੁਣ ਐਂਡ ਕਰਦੇ ਹਾਂ ਤੇ ਟਾਈਮ ਵੀ ਕਾਫੀ ਹੋ ਗਿਆ। ਤੇ ਕੱਲ੍ਹ ਆਪਾਂ ਵੀਡੀਓ ਦਿਖਾਈ ਸੀ ਆਪਾਂ ਤੁਹਾਨੂੰ ਵੀ ਆਪਣੇ 6 ਮਹੀਨੇ ਦਾ ਸੌਦਾ ਜਾਂ ਵੀ ਕਿੰਨੇ ਦਾ ਲੱਗਦਾ ਵਾ, ਉਹ ਵੀਡੀਓ ਦਿਖਾਈ ਸੀ ਨਾ। ਤੇ ਪਰਸੋਂ ਆਪਾਂ ਤੁਹਾਨੂੰ ਕੱਪੜੇ ਦੀ ਖੀਨ ਖਾਬ ਦੇ ਕੱਪੜੇ ਦਾ ਆਪਾਂ ਤੁਹਾਨੂੰ ਐਂਡ ਕਰਤਾ ਅੱਜ। ਤੇ ਬਸ ਇਹਨਾਂ 'ਚ ਕਲਰ ਪਏ ਆ, ਕੋਈ ਡਾਰਕ ਆ, ਕੋਈ ਲਾਈਟ ਆ, ਤੇ ਬਸ ਥੋੜ੍ਹਾ ਬਹੁਤਾ ਫਰਕ ਹੈ ਇਹਨਾਂ ਦਾ। ਚਲੋ ਜੀ, ਠੀਕ ਹੈ, ਬਹੁਤ ਧੰਨਵਾਦ ਹਾਂ ਸੋਹਣੇ ਸੋਹਣੇ ਕਮੈਂਟ ਕਰਨ ਦਾ, ਆਪਣੇ ਨਾਲ ਜੁੜਨ ਦਾ। ਤੇ ਇਸੇ ਤਰ੍ਹਾਂ ਵੀਡੀਓ ਨਾਲ ਬਣੇ ਰਿਹਾ ਕਰੋ। ਤੇ ਕਿਉਂਕਿ ਜੀ ਆਪਾਂ ਇੱਕ ਦੂਜੇ ਨਾਲ ਜੁੜਾਂਗੇ ਤਾਂ ਆਪਾਂ ਅੱਗੇ ਵਧ ਸਕਦੇ ਹਾਂ, ਹੈ ਨਾ, ਕਿਉਂਕਿ ਇਹ ਇਕੱਲੇ ਦਾ ਕੰਮ ਨਹੀਂ ਨਾ ਹੁੰਦਾ ਗਾ। YouTube ਤਾਂ ਆਪਾਂ ਸਾਰੀਆਂ ਭੈਣਾਂ ਚਲਾਈ ਬੈਠੀਆਂ, ਪਰ ਇਹਨੂੰ ਗਰੋਥ ਕਰਨ ਲਈ, ਅੱਗੇ ਵਧਣ ਲਈ ਬਹੁਤ ਸਟਰਗਲ ਕਰਨੀ ਪੈਂਦੀ ਹੈ, ਬਹੁਤ ਕੁਛ ਕਰਨਾ ਪੈਂਦਾ, ਬਹੁਤ ਮਿਹਨਤ ਕਰਨੀ ਪੈਂਦੀ ਹੈ। ਪਰ ਇਹ ਮਿਹਨਤ ਆਪਣੀ ਇਕੱਲਿਆਂ ਦੀ ਨਹੀਂ ਹੁੰਦੀ, ਇਹ ਮਿਹਨਤ ਸਾਰੀ YouTube family ਭੈਣਾਂ ਦਾ ਰਲ ਕੇ ਚੱਲ ਹੁੰਦਾ ਵਾ, ਜੋ ਆਪਣੀ ਵੱਧ ਤੋਂ ਵੱਧ ਵੀਡੀਓ ਦੇਖਣ ਤਾਂ ਆਪਾਂ ਤੇ ਆਪ ਆਪਾਂ ਇਕੱਲੇ ਜਿੱਦੇ ਹੁਣ ਵੀ ਆਪਾਂ ਡੇਲੀ ਵੀਡੀਓ ਪਾਈ ਜਾਵਾਂਗੇ ਵੀ ਖਣੀ ਇਕੱਲੀ ਵੀਡੀਓ ਦੇ ਨਾਲ ਨਹੀਂ ਹੁੰਦਾ ਗਾ। ਜੋ ਭੈਣਾਂ ਆਪਣੇ ਨਾਲ ਜੁੜਨ YouTube family, ਫਿਰ ਆਪਾਂ ਇਹਦੇ ਵਿੱਚ ਆਪਾਂ ਕਾਮਯਾਬ ਹੋ ਸਕਦੇ ਹਾਂ। ਪਰ ਆਪਾਂ ਕੋਸ਼ਿਸ਼ ਕਰਦੇ ਹਾਂ ਸਾਰੀਆਂ ਭੈਣਾਂ ਜੋ ਆਪਾਂ ਨੂੰ ਇੱਕ ਦੂਜੇ ਨਾਲ ਕਮੈਂਟ ਕਰਦੀਆਂ, ਜੁੜੇ ਹੋਏ ਆ ਅਤੇ ਜੁੜੀਆਂ ਹੋਈਆਂ, ਤੇ ਜ਼ਰੂਰ ਆਪਾਂ ਸਾਰਿਆਂ ਦਾ ਸਾਥ ਦੇਣਾ ਹੈਗਾ। ਚਲੋ ਜੀ, ਵੀਡੀਓ ਦਾ ਕਰਦੇ ਹਾਂ ਆਪਾਂ ਐਂਡ। ਵਿੱਚ ਨਾ ਫੋਨ ਆਈ ਜਾਂਦਾ ਵਾ ਤੇ ਆਪਾਂ ਸੁਣਦੇ ਹਾਂ ਵੀ ਫੋਨ ਵਾਲੇ ਆਪਾਂ ਨੂੰ ਕੀ ਕਹਿ ਰਹੇ ਆ। ਚਲੋ ਜੀ, ਠੀਕ ਆ।